ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਨੰਬਰ ਇੱਕ, ਜੇਕਰ ਸਾਹ ਲੈਂਦੇ ਸਮੇਂ ਦਰਦ ਮਹਿਸੂਸ ਹੋ ਰਿਹਾ ਹੈ ਤਾਂ ਇਹ ਪਿੱਤੇ ਦੀ ਪੱਥਰੀ ਹੋਣ ਦੀ ਨਿਸ਼ਾਨੀ ਹੋ ਸਕਦੀ ਹੈ। ਨੰਬਰ ਦੋ, ਜੇਕਰ ਤੁਸੀਂ ਨਮਕ ਦਾ ਇਸਤੇਮਾਲ ਕਰਦੇ ਹੋ ਤਾਂ ਇਸ ਨਾਲ ਤੁਹਾਡਾ ਬਲੱਡ ਪ੍ਰੈਸ਼ਰ ਵਧਣ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਤਿੰਨ, ਜੇਕਰ ਤੁਹਾਡੇ ਪੇਟ ਦੇ ਵਿੱਚ ਗੈਸ ਬਣਦੀ ਹੈ ਤਾਂ ਅੱਧਾ ਚਮਚ ਦਾਲਚੀਨੀ ਦਾ ਚੂਰਨ ਗੁਨਗੁਨੇ ਪਾਣੀ ਦੇ ਨਾਲ ਖਾ ਲਓ, ਗੈਸ ਬਣਨਾ ਤੁਰੰਤ ਬੰਦ ਹੋ ਜਾਵੇਗੀ। ਨੰਬਰ ਚਾਰ, ਗੁਲਾਬ ਦਾ ਫੁੱਲ ਸੁੰਘਣ ਨਾਲ ਡਿਪਰੈਸ਼ਨ ਘੱਟ ਹੋ ਜਾਂਦਾ ਹੈ। ਨੰਬਰ ਪੰਜ, ਜ਼ੁਕਾਮ ਵਿੱਚ ਹੋਣ ਵਾਲਾ ਸਿਰ ਦਰਦ ਲਈ ਤੁਸੀਂ ਗਰਮ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਉਸ ਵਿੱਚ ਕੁਝ ਸਮਾਂ ਲਈ ਪੈਰ ਡੁਬੋ ਕੇ ਬੈਠੋ, ਤੁਹਾਡਾ ਸਿਰ ਦਰਦ ਬਹੁਤ ਜਲਦ ਠੀਕ ਹੋ ਜਾਵੇਗਾ ਅਤੇ ਜ਼ੁਕਾਮ ਤੋਂ ਵੀ ਰਾਹਤ ਮਿਲੇਗੀ। ਨੰਬਰ ਛੇ, ਸਰਦੀਆਂ ਵਿੱਚ ਖਾਂਸੀ, ਬੁਖਾਰ, ਜ਼ੁਕਾਮ ਵਿੱਚ ਪੁਦੀਨੇ ਦੇ ਪੱਤਿਆਂ ਦੀ ਚਾਹ ਸ਼ੱਕਰ ਜਾਂ ਫਿਰ ਨਮਕ ਮਿਲਾ ਕੇ ਪੀਣ ਨਾਲ ਬਹੁਤ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ ਸੱਤ, ਗੁੱਸਾ ਤਣਾਅ ਨੂੰ ਵਧਾਉਣ ਦਾ ਕੰਮ ਕਰਦਾ ਹੈ, ਇਸ ਲਈ ਗੁੱਸੇ ਆਉਣ 'ਤੇ ਆਪਣੇ ਆਪ ਨੂੰ ਸ਼ਾਂਤ ਰੱਖਣ ਲਈ ਇੱਕ ਤੋਂ ਦਸ ਤੱਕ ਗਿਣਤੀ ਗਿਣੋ। ਨੰਬਰ ਅੱਠ, ਰਾਤ ਨੂੰ ਸੌਣ ਤੋਂ ਪਹਿਲਾਂ ਕਿਸ਼ਮਿਸ਼ ਖਾਣ ਨਾਲ ਅੱਖਾਂ ਵਿੱਚ ਇੱਕ ਵੱਖਰੀ ਚਮਕ ਆ ਜਾਂਦੀ ਹੈ। ਨੰਬਰ ਨੌ, ਜੇਕਰ ਤੁਹਾਡੇ ਕੋਲ ਦਹੀਂ ਨੂੰ ਜਾਗ ਲਗਾਉਣ ਲਈ ਜਾਗ ਨਹੀਂ ਹੈ ਤਾਂ ਤੁਸੀਂ ਉਸ ਵਿੱਚ ਇੱਕ ਹਰੀ ਮਿਰਚ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਦਹੀਂ ਜੰਮ ਜਾਵੇਗਾ ਤੇ ਨਾਲ ਹੀ ਜੰਮੇਗਾ ਵੀ ਵਧੀਆ। ਨੰਬਰ ਦਸ, ਜੇਕਰ ਤੁਹਾਡੇ ਬੱਚੇ ਜ਼ਿਆਦਾ ਪਤਲੇ ਹਨ ਤਾਂ ਬੱਚਿਆਂ ਨੂੰ ਦੁੱਧ ਵਿੱਚ ਕਲੌਂਜੀ ਮਿਲਾ ਕੇ ਪਿਲਾਉਣ ਨਾਲ ਬੱਚਿਆਂ ਦਾ ਵਜ਼ਨ ਤੇਜ਼ੀ ਨਾਲ ਵਧਣ ਲੱਗ ਜਾਵੇਗਾ। ਨੰਬਰ ਗਿਆਰਾਂ, ਕੋਈ ਵੀ ਖੱਟੀ ਚੀਜ਼ ਖਾਣ ਤੋਂ ਬਾਅਦ ਤੁਰੰਤ ਪਾਣੀ ਨਹੀਂ ਪੀਣਾ ਚਾਹੀਦਾ। ਨੰਬਰ ਬਾਰਾਂ, ਤੁਲਸੀ ਦੀ ਚਾਹ ਬਣਾ ਕੇ ਪੀਣ ਨਾਲ ਸੁੱਕੀ ਖੰਘ ਤੋਂ ਛੁਟਕਾਰਾ ਮਿਲਦਾ ਹੈ। ਨੰਬਰ ਤੇਰਾਂ, ਵਿਟਾਮਿਨ ਡੀ ਦੀ ਕਮੀ ਹੋਣ ਕਾਰਨ ਸਿਰ ਦੇ ਵਾਲ ਚਿੱਟੇ ਹੋਣ ਲੱਗ ਜਾਂਦੇ ਹਨ। ਨੰਬਰ ਚੌਦਾਂ, ਕੱਚੀ ਗੋਭੀ ਦੇ ਪੱਤੇ ਚਬਾਉਣ ਨਾਲ ਸ਼ੂਗਰ ਲੇਵਲ ਘੱਟ ਹੋ ਜਾਂਦਾ ਹੈ। ਨੰਬਰ ਪੰਦਰਾਂ, ਗੇਂਦੇ ਦਾ ਪੌਦਾ ਸੁੰਘਣ ਨਾਲ ਦਿਮਾਗ ਦੀਆਂ ਰਗਾਂ ਖੁੱਲ੍ਹ ਜਾਂਦੀਆਂ ਹਨ। ਨੰਬਰ ਸੋਲਾਂ, ਨਾਰੀਅਲ ਨੂੰ ਪੀਸ ਕੇ ਰੋਟੀ ਦੇ ਬਾਅਦ ਖਾ ਲੈਣ ਨਾਲ ਚਿਹਰਾ ਜਵਾਨ ਨਜ਼ਰ ਆਉਣ ਲੱਗ ਜਾਂਦਾ ਹੈ। ਨੰਬਰ ਸਤਾਰਾਂ, ਫਟੇ ਹੋਏ ਬੁੱਲ੍ਹਾਂ ਉੱਪਰ ਜੇਕਰ ਕਰੇਲੇ ਦਾ ਪਾਣੀ ਲਗਾਇਆ ਜਾਵੇ ਤਾਂ ਉਹ ਠੀਕ ਹੋ ਜਾਂਦੇ ਹਨ। ਨੰਬਰ ਅਠਾਰਾਂ, ਖਾਣਾ ਖਾਣ ਤੋਂ ਬਾਅਦ ਜੇਕਰ ਪੇਟ ਵਿੱਚ ਭਾਰਾਪਨ ਮਹਿਸੂਸ ਹੋਵੇ ਤਾਂ ਪਾਣੀ ਵਿੱਚ ਨਿੰਬੂ ਨਿਚੋੜ ਕੇ ਉਸ ਵਿੱਚ ਸੇਂਧਾ ਨਮਕ ਪਾ ਕੇ ਪੀ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਪੇਟ ਹਲਕਾ ਹੋ ਜਾਵੇਗਾ। ਨੰਬਰ ਉੱਨੀ, ਕੱਚੇ ਪਿਆਜ਼ ਦਾ ਰੋਜ਼ਾਨਾ ਸੇਵਨ ਕਰਨ ਨਾਲ ਪੇਟ ਦੇ ਕੀੜੇ ਮਰ ਜਾਂਦੇ ਹਨ।
ਨੰਬਰ ਵੀਹ, ਵਾਲਾਂ ਨੂੰ ਸੰਘਣੇ ਅਤੇ ਲੰਬੇ ਬਣਾਉਣ ਲਈ ਮੇਥੀ ਦਾਣਾ ਅਤੇ ਕਲੌਂਜੀ ਨਾਰੀਅਲ ਦੇ ਮਿਲਾ ਕੇ ਠੰਡਾ ਕਰ ਲਓ, ਨਾਲ ਤੁਹਾਡੇ ਵਾਲ ਲੰਬੇ ਹੋਣੇ ਸ਼ੁਰੂ ਹੋ ਜਾਣਗੇ। ਨੰਬਰ ਇੱਕੀ, ਹਰ ਰੋਜ਼ ਸੌਣ ਤੋਂ ਪਹਿਲਾਂ ਪੈਰਾਂ ਦੀਆਂ ਤਲੀਆਂ ਦੀ ਮਾਲਿਸ਼ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਕਰਨ ਨਾਲ ਤੁਸੀਂ ਰੋਗਾਂ ਤੋਂ ਦੂਰ ਰਹੋਗੇ। ਨੰਬਰ ਬਾਈ, ਜਿਹੜੇ ਲੋਕ ਸੇਬ ਉੱਪਰ ਸ਼ਹਿਦ ਲਗਾ ਕੇ ਖਾਂਦੇ ਹਨ, ਉਹਨਾਂ ਦਾ ਦਿਮਾਗ ਤੇਜ਼ ਹੋਣ ਲੱਗ ਜਾਂਦਾ ਹੈ। ਨੰਬਰ ਚੌਵੀ, ਜੇਕਰ ਤੁਹਾਡੇ ਪੇਟ ਵਿੱਚ ਤੇਜ਼ਾਬ ਦੀ ਸਮੱਸਿਆ ਹੈ ਤਾਂ ਰੋਜ਼ਾਨਾ ਸਵੇਰੇ ਤਿੰਨ ਖਜੂਰਾਂ ਖਾਇਆ ਕਰੋ। ਨੰਬਰ ਪੱਚੀ, ਕੁਝ ਲੋਕਾਂ ਨੂੰ ਮਖਾਣਿਆਂ ਦਾ ਸੇਵਨ ਕਰਨ ਨਾਲ ਐਲਰਜੀ ਦੀ ਦਿੱਕਤ ਹੋ ਸਕਦੀ ਹੈ, ਕਿਉਂਕਿ ਇਸ ਵਿੱਚ ਸਟਾਰਚ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਨੰਬਰ ਛੱਬੀ, ਜ਼ਿਆਦਾ ਗਰਮ ਚਾਹ ਪੀਣ ਨਾਲ ਦੰਦ ਖਰਾਬ ਹੋ ਜਾਂਦੇ ਹਨ, ਇਸ ਲਈ ਕੋਸ਼ਿਸ਼ ਕਰੋ ਕਿ ਚਾਹ ਨੂੰ ਹਲਕੀ ਠੰਡੀ ਕਰਕੇ ਹੀ ਪੀਤਾ ਜਾਵੇ। ਨੰਬਰ ਸਤਾਈ, ਖਾਣਾ ਖਾਣ ਤੋਂ ਬਾਅਦ ਬੇਹਜ਼ਮੀ ਜਾਂ ਖੱਟੇ ਡਕਾਰ ਆਉਣ ਦੀ ਸਮੱਸਿਆ ਹੈ ਤਾਂ ਖਾਣੇ ਦੇ ਨਾਲ ਪਿਆਜ਼ ਉੱਪਰ ਨਿੰਬੂ ਨਿਚੋੜ ਕੇ ਖਾਣਾ ਚਾਹੀਦਾ ਹੈ, ਇਸ ਨਾਲ ਬਦਹਜ਼ਮੀ ਨਹੀਂ ਹੋਵੇਗੀ। ਨੰਬਰ ਅਠਾਈ, ਬੇਹੀ ਰੋਟੀ ਖਾਣ ਨਾਲ ਦੰਦਾਂ ਨੂੰ ਠੰਡਾ ਤੱਤਾ ਲੱਗਣ ਦੀ ਬਿਮਾਰੀ ਦੂਰ ਹੋ ਜਾਂਦੀ ਹੈ ਅਤੇ ਦੰਦ ਮਜ਼ਬੂਤ ਹੋ ਜਾਂਦੇ ਹਨ। ਨੰਬਰ ਉਨੱਤੀ, ਸਫੇਦ ਜੀਰੇ ਦਾ ਸੇਵਨ ਕਰਨ ਨਾਲ ਅੱਖਾਂ ਦੀ ਰੌਸ਼ਨੀ ਬਹੁਤ ਤੇਜ਼ ਹੋ ਜਾਂਦੀ ਹੈ। ਨੰਬਰ ਤੀਹ, ਜੇਕਰ ਅਸੀਂ ਕੱਚਾ ਲਸਣ ਖਾ ਲਈਏ ਤਾਂ ਇਸ ਨਾਲ ਸਾਡਾ ਖੂਨ ਗਾੜ੍ਹਾ ਨਹੀਂ ਹੁੰਦਾ ਅਤੇ ਨਾਲ ਹੀ ਇਹ ਸਾਡੇ ਖੂਨ ਨੂੰ ਸਾਫ਼ ਕਰਨ ਦਾ ਕੰਮ ਕਰਦਾ ਹੈ। ਨੰਬਰ ਇਕੱਤੀ, ਜਦੋਂ ਤੁਸੀਂ ਕੋਈ ਵੀ ਦਾਲ ਬਣਾਉਂਦੇ ਹੋ ਤਾਂ ਉਸ ਨੂੰ ਮਿੱਟੀ ਦੇ ਬਰਤਨ ਵਿੱਚ ਪਾ ਕੇ ਹਾਰੇ ਵਿੱਚ ਰੱਖ ਕੇ ਪਕਾਓ। ਇਸ ਨਾਲ ਦਾਲ ਵਿੱਚ ਵਧੇਰੇ ਤੱਤ ਆਉਂਦੇ ਹਨ ਅਤੇ ਨਾਲ ਹੀ ਸਾਡੀ ਸਿਹਤ ਲਈ ਇਹ ਤੱਤ ਵਧੇਰੇ ਫਾਇਦੇਮੰਦ ਹੁੰਦੇ ਹਨ। ਨੰਬਰ ਬੱਤੀ, ਜੇਕਰ ਅਸੀਂ ਆਪਣੇ ਵਾਲਾਂ ਉੱਪਰ ਲੱਸੀ ਨੂੰ ਹਲਕਾ ਕੋਸਾ ਕਰਕੇ ਲਗਾ ਲਈਏ ਤਾਂ ਇਹ ਸਾਡੇ ਵਾਲਾਂ ਦੀ ਚਮਕ ਨੂੰ ਵਧੇਰੀ ਵਧੇਗੀ ਅਤੇ ਨਾਲ ਹੀ ਲੰਬਾਈ ਵੀ ਵਧੇਗੀ। ਨੰਬਰ ਤੇਤੀ, ਜੇਕਰ ਪੈਰਾਂ ਵਿੱਚ ਅਕਸਰ ਦਰਦ ਰਹਿੰਦਾ ਹੋਵੇ ਤਾਂ ਹਲਕਾ ਗਰਮ ਪਾਣੀ ਵਿੱਚ ਨਮਕ ਪਾ ਕੇ ਕੁਝ ਸਮਾਂ ਆਪਣੇ ਪੈਰਾਂ ਨੂੰ ਭਿਉਂ ਕੇ ਰੱਖੋ, ਇਸ ਨਾਲ ਦਰਦ ਤੋਂ ਕਾਫੀ ਰਾਹਤ ਮਿਲੇਗੀ। ਨੰਬਰ ਚੌਂਤੀ, ਬਦਾਮਾਂ ਦਾ ਤੇਲ ਧੁੰਨੀ ਵਿੱਚ ਲਗਾਉਣ ਨਾਲ ਪੇਟ ਅੰਦਰ ਚਲਿਆ ਜਾਂਦਾ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।